ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। DENMARK ਸਰਕਾਰ ਨੇ ਸਾਲ ਦੋ ਹਜ਼ਾਰ ਛੱਬੀ ਦੇ ਲਈ ਆਪਣੀਆਂ ਪੋਜ਼ਿਟਿਵ ਲਿਸਟ ਸਕੀਮਾਂ ਨੂੰ ਅਪਡੇਟ ਕਰ ਦਿੱਤਾ ਹੈ। ਇਹ ਨਵੇਂ ਨਿਯਮ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣਗੇ। ਇਸ ਅਪਡੇਟ ਦੇ ਤਹਿਤ ਉੱਚ ਸਿੱਖਿਆ ਪ੍ਰਾਪਤ ਅਤੇ ਹੁਨਰਮੰਦ ਵਿਦੇਸ਼ੀ ਕਾਮਿਆਂ ਦੇ ਲਈ ਯੋਗ ਨੌਕਰੀਆਂ ਦੇ ਸਿਰਲੇਖ ਦੀ ਗਿਣਤੀ ਵਿੱਚ ਹਲਕੀ ਕਮੀ ਕੀਤੀ ਗਈ ਹੈ। DENMARK ਦੇ ਵਿੱਚ ਵਿਦੇਸ਼ੀ ਨਾਗਰਿਕ ਜੋ ਨਿਵਾਸ ਅਤੇ ਵਰਕ ਪਰਮਿਟ ਲਈ ਅਰਜ਼ੀ ਦੇਣਾ ਚਾਹੁੰਦੇ ਨੇ, ਉਹਨਾਂ ਨੂੰ ਡੈਨਿਸ਼ ਸਰਕਾਰ ਦੇ ਵੱਲੋਂ ਤੈਅ ਕੀਤੇ ਗਏ ਰੁਜ਼ਗਾਰ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਹੈ। ਜੇਕਰ ਕਿਸੇ ਵਿਦੇਸ਼ੀ ਕਾਮੇ ਨੂੰ ਪੋਜ਼ਿਟਿਵ ਲਿਸਟ ਦੇ ਵਿੱਚ ਸ਼ਾਮਲ ਕਿਸੇ ਨੌਕਰੀ ਦੀ ਪੇਸ਼ਕਸ਼ ਮਿਲਦੀ ਹੈ, ਤਾਂ ਉਹ ਇਸ ਸਕੀਮ ਦੇ ਤਹਿਤ DENMARK ਦੇ ਵਿੱਚ ਰਹਿਣ ਅਤੇ ਕੰਮ ਕਰਨ ਦੇ ਲਈ ਯੋਗ ਮੰਨਿਆ ਜਾਂਦਾ ਹੈ। Danish Agency for International Recruitment and Integration, ਜਿਸ ਨੂੰ ਐਸ I R I ਕਿਹਾ ਜਾਂਦਾ ਹੈ, ਉਸਨੇ ਦੱਸਿਆ ਕਿ ਦੋ ਹਜ਼ਾਰ ਛੱਬੀ ਦੇ ਲਈ ਨਵੀਂ ਪੋਜ਼ਿਟਿਵ ਲਿਸਟ ਵਿੱਚ ਉੱਚ ਸਿੱਖਿਆ ਪ੍ਰਾਪਤ ਲੋਕਾਂ ਦੇ ਲਈ ਇੱਕ ਸੌ ਚੁਰਾਸੀ ਨੌਕਰੀਆਂ ਦੇ ਸਿਰਲੇਖ, ਜਦਕਿ ਹੁਨਰਮੰਦ ਕੰਮ ਦੇ ਲਈ ਸਤਵੰਜਾ ਨੌਕਰੀਆਂ ਦੇ ਸਿਰਲੇਖ ਸ਼ਾਮਲ ਕੀਤੇ ਗਏ ਨੇ। ਇਹ ਗਿਣਤੀ ਪਿਛਲੇ ਅਪਡੇਟ ਦੇ ਮੁਕਾਬਲੇ ਕੁਝ ਘੱਟ ਹੈ ਤੇ ਐਸ I R I ਦੇ ਵੱਲੋਂ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਕੀਤੇ ਗਏ ਅਪਡੇਟ ਦੇ ਦੌਰਾਨ ਉੱਚ ਸਿੱਖਿਆ ਵਾਲਿਆਂ ਦੇ ਲਈ ਇੱਕ ਸੌ ਨੱਬੇ ਅਤੇ ਹੁਨਰਮੰਦ ਕਾਮਿਆਂ ਦੇ ਲਈ ਪੈਂਹਠ ਨੌਕਰੀਆਂ ਦੀ ਪੇਸ਼ਕਸ਼ ਸੀ। ਹੁਣ ਨਵੇਂ ਅਪਡੇਟ ਦੇ ਵਿੱਚ ਇਹ ਗਿਣਤੀ ਘਟਾਈ ਗਈ ਹੈ, ਜਿਸ ਦਾ ਮੁੱਖ ਕਾਰਨ ਕੁਝ ਪੇਸ਼ਿਆਂ ਦੇ ਵਿੱਚ ਮਜ਼ਦੂਰਾਂ ਦੀ ਘਾਟ ਦਾ ਘਟਣਾ ਅਤੇ ਪੁਰਾਣੀਆਂ ਪੋਜੀਸ਼ਨਾਂ ਦਾ ਸੂਚੀ ਤੋਂ ਹਟਣਾ ਦੱਸਿਆ ਜਾ ਰਿਹਾ ਹੈ। DENMARK ਦੀ ਪੋਜ਼ਿਟਿਵ ਲਿਸਟ ਦਾ ਮੁੱਖ ਮਕਸਦ ਉਹ ਵਿਦੇਸ਼ੀ ਨਾਗਰਿਕ ਨੇ ਜੋ ਉੱਚ ਤਜਰਬੇ ਅਤੇ ਖਾਸ ਹੁਨਰ ਰੱਖਦੇ ਨੇ, ਤਾਂ ਜੋ ਦੇਸ਼ ਦੇ ਵਿੱਚ ਮੌਜੂਦਾ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕੀਤਾ ਜਾ ਸਕੇ। ਇਹ ਸੂਚੀ ਹਰ ਸਾਲ ਦੋ ਵਾਰ ਅਪਡੇਟ ਕੀਤੀ ਜਾਂਦੀ ਹੈ, ਜੇਕਰ ਕਿਸੇ ਵਿਦੇਸ਼ੀ ਉਮੀਦਵਾਰ ਨੂੰ ਅਜਿਹੀ ਨੌਕਰੀ ਦੀ ਪੇਸ਼ਕਸ਼ ਮਿਲਦੀ ਹੈ ਜੋ ਯੂਨੀਵਰਸਿਟੀ ਪੱਧਰ ਦੀ ਸਿੱਖਿਆ ਦੀ ਮੰਗ ਕਰਦੀ ਹੋਵੇ ਅਤੇ ਉਹ ਨੌਕਰੀ ਪੋਜ਼ਿਟਿਵ ਲਿਸਟ ਦੇ ਵਿੱਚ ਵੀ ਸ਼ਾਮਲ ਹੋਵੇ, ਤਾਂ ਉੱਚ ਸਿੱਖਿਆ ਪ੍ਰਾਪਤ ਲੋਕਾਂ ਦੇ ਲਈ ਬਣਾਈ ਗਈ ਸਕੀਮ ਦੇ ਤਹਿਤ ਨਿਵਾਸ ਅਤੇ ਵਰਕ ਪਰਮਿਟ ਦੇ ਲਈ ਅਰਜ਼ੀ ਦੇ ਸਕਦਾ ਹੈ। ਇਸ ਲਈ ਲਾਜ਼ਮੀ ਹੈ ਕਿ ਉਮੀਦਵਾਰ ਦੀ ਸਿੱਖਿਆ ਨੌਕਰੀ ਦੇ ਨਾਲ ਸਿੱਧੇ ਤੌਰ ਤੇ ਸੰਬੰਧਿਤ ਹੋਵੇ। ਇਸੇ ਤਰ੍ਹਾਂ ਜੇਕਰ ਕਿਸੇ ਵਿਦੇਸ਼ੀ ਕਾਮੇ ਨੂੰ ਹੁਨਰਮੰਦ ਪੇਸ਼ਿਆਂ ਦੀ ਪੋਜ਼ਿਟਿਵ ਲਿਸਟ ਵਿੱਚ ਸ਼ਾਮਲ ਕਿਸੇ ਨੌਕਰੀ ਦੀ ਪੇਸ਼ਕਸ਼ ਮਿਲਦੀ ਹੈ, ਤਾਂ ਉਹ ਵੀ ਇਸ ਸਕੀਮ ਦੇ ਅਧੀਨ DENMARK ਦੇ ਵਿੱਚ ਕੰਮ ਕਰਨ ਲਈ ਯੋਗ ਮੰਨਿਆ ਜਾਂਦਾ ਹੈ। ਐਸ I R I ਨੇ ਹਾਲ ਹੀ ਦੇ ਦੋ ਹਜ਼ਾਰ ਪੱਚੀ ਦੀ ਤੀਜੀ ਤਿਮਾਹੀ ਦੇ ਆਮਦਨ ਸੰਬੰਧੀ ਅੰਕੜੇ ਵੀ ਅਪਡੇਟ ਕੀਤੇ ਨੇ, ਜੋ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਜਮ੍ਹਾਂ ਹੋਣ ਵਾਲੀਆਂ ਅਰਜ਼ੀਆਂ ਉੱਤੇ ਲਾਗੂ ਹੋਣਗੇ। ਜਿੱਥੇ ਨੌਕਰੀ ਕਿਸੇ ਸਮੂਹਿਕ ਸਮਝੌਤੇ ਦੇ ਅਧੀਨ ਨਹੀਂ ਆਉਂਦੀ, ਉੱਥੇ ਐਸ I R I ਜਾਂਚ ਕਰੇਗਾ ਕਿ ਤਨਖਾਹ ਡੈਨਿਸ਼ ਮਿਆਰਾਂ ਦੇ ਅਨੁਸਾਰ ਹੈ ਜਾਂ ਫਿਰ ਨਹੀਂ, ਜੋ ਲਗਭਗ ਚੁਹੱਤਰ ਹਜ਼ਾਰ ਨੌ ਸੌ ਅਠਵੰਜਾ ਡੈਨਿਸ਼ ਕ੍ਰੋਨਰ ਮੰਨੀ ਗਈ ਹੈ। ਇਸ ਲਈ DENMARK ਦੇ ਵਿੱਚ ਕੰਮ ਕਰਨ ਦੇ ਇੱਛੁਕ ਵਿਦੇਸ਼ੀ ਉਮੀਦਵਾਰਾਂ ਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਉਹ ਆਪਣੀ ਯੋਗਤਾਵਾਂ, ਨੌਕਰੀ ਦੀ ਪੇਸ਼ਕਸ਼ ਅਤੇ ਨਵੀਂ ਪੋਜ਼ਿਟਿਵ ਲਿਸਟ ਦੀ ਪੂਰੀ ਜਾਣਕਾਰੀ ਲੈ ਕੇ ਹੀ ਅਰਜ਼ੀ ਦੇਣ। DENMARK ਸਰਕਾਰ ਨੇ ਸਾਲ ਦੋ ਹਜ਼ਾਰ ਛੱਬੀ ਦੇ ਲਈ ਆਪਣੀਆਂ ਪੋਜ਼ਿਟਿਵ ਲਿਸਟ ਸਕੀਮਾਂ ਨੂੰ ਅਪਡੇਟ ਕਰ ਦਿੱਤਾ ਹੈ।
ਇਹ ਨਵੇਂ ਨਿਯਮ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣਗੇ। ਇਸ ਅਪਡੇਟ ਦੇ ਤਹਿਤ ਉੱਚ ਸਿੱਖਿਆ ਪ੍ਰਾਪਤ ਅਤੇ ਹੁਨਰਮੰਦ ਵਿਦੇਸ਼ੀ ਕਾਮਿਆਂ ਦੇ ਲਈ ਯੋਗ ਨੌਕਰੀਆਂ ਦੇ ਸਿਰਲੇਖ ਦੀ ਗਿਣਤੀ ਵਿੱਚ ਹਲਕੀ ਕਮੀ ਕੀਤੀ ਗਈ ਹੈ। DENMARK ਦੇ ਵਿੱਚ ਵਿਦੇਸ਼ੀ ਨਾਗਰਿਕ ਜੋ ਨਿਵਾਸ ਅਤੇ ਵਰਕ ਪਰਮਿਟ ਲਈ ਅਰਜ਼ੀ ਦੇਣਾ ਚਾਹੁੰਦੇ ਨੇ, ਉਹਨਾਂ ਨੂੰ ਡੈਨਿਸ਼ ਸਰਕਾਰ ਦੇ ਵੱਲੋਂ ਤੈਅ ਕੀਤੇ ਗਏ ਰੁਜ਼ਗਾਰ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਹੈ। ਜੇਕਰ ਕਿਸੇ ਵਿਦੇਸ਼ੀ ਕਾਮੇ ਨੂੰ ਪੋਜ਼ਿਟਿਵ ਲਿਸਟ ਦੇ ਵਿੱਚ ਸ਼ਾਮਲ ਕਿਸੇ ਨੌਕਰੀ ਦੀ ਪੇਸ਼ਕਸ਼ ਮਿਲਦੀ ਹੈ, ਤਾਂ ਉਹ ਇਸ ਸਕੀਮ ਦੇ ਤਹਿਤ DENMARK ਦੇ ਵਿੱਚ ਰਹਿਣ ਅਤੇ ਕੰਮ ਕਰਨ ਦੇ ਲਈ ਯੋਗ ਮੰਨਿਆ ਜਾਂਦਾ ਹੈ। Danish Agency for International Recruitment and Integration, ਜਿਸ ਨੂੰ S I R I ਕਿਹਾ ਜਾਂਦਾ ਹੈ, ਉਸਨੇ ਦੱਸਿਆ ਕਿ ਦੋ ਹਜ਼ਾਰ ਛੱਬੀ ਦੇ ਲਈ ਨਵੀਂ ਪੋਜ਼ਿਟਿਵ ਲਿਸਟ ਵਿੱਚ ਉੱਚ ਸਿੱਖਿਆ ਪ੍ਰਾਪਤ ਲੋਕਾਂ ਦੇ ਲਈ ਇੱਕ ਸੌ ਚੁਰਾਸੀ ਨੌਕਰੀਆਂ ਦੇ ਸਿਰਲੇਖ, ਜਦਕਿ ਹੁਨਰਮੰਦ ਕੰਮ ਦੇ ਲਈ ਸਤਵੰਜਾ ਨੌਕਰੀਆਂ ਦੇ ਸਿਰਲੇਖ ਸ਼ਾਮਲ ਕੀਤੇ ਗਏ ਨੇ। ਇਹ ਗਿਣਤੀ ਪਿਛਲੇ ਅਪਡੇਟ ਦੇ ਮੁਕਾਬਲੇ ਕੁਝ ਘੱਟ ਹੈ ਤੇ S I R I ਦੇ ਵੱਲੋਂ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਕੀਤੇ ਗਏ ਅਪਡੇਟ ਦੇ ਦੌਰਾਨ ਉੱਚ ਸਿੱਖਿਆ ਵਾਲਿਆਂ ਦੇ ਲਈ ਇੱਕ ਸੌ ਨੱਬੇ ਅਤੇ ਹੁਨਰਮੰਦ ਕਾਮਿਆਂ ਦੇ ਲਈ ਪੈਂਹਠ ਨੌਕਰੀਆਂ ਦੀ ਪੇਸ਼ਕਸ਼ ਸੀ। ਹੁਣ ਨਵੇਂ ਅਪਡੇਟ ਦੇ ਵਿੱਚ ਇਹ ਗਿਣਤੀ ਘਟਾਈ ਗਈ ਹੈ, ਜਿਸ ਦਾ ਮੁੱਖ ਕਾਰਨ ਕੁਝ ਪੇਸ਼ਿਆਂ ਦੇ ਵਿੱਚ ਮਜ਼ਦੂਰਾਂ ਦੀ ਘਾਟ ਦਾ ਘਟਣਾ ਅਤੇ ਪੁਰਾਣੀਆਂ ਪੋਜੀਸ਼ਨਾਂ ਦਾ ਸੂਚੀ ਤੋਂ ਹਟਣਾ ਦੱਸਿਆ ਜਾ ਰਿਹਾ ਹੈ। DENMARK ਦੀ ਪੋਜ਼ਿਟਿਵ ਲਿਸਟ ਦਾ ਮੁੱਖ ਮਕਸਦ ਉਹ ਵਿਦੇਸ਼ੀ ਨਾਗਰਿਕ ਨੇ ਜੋ ਉੱਚ ਤਜਰਬੇ ਅਤੇ ਖਾਸ ਹੁਨਰ ਰੱਖਦੇ ਨੇ, ਤਾਂ ਜੋ ਦੇਸ਼ ਦੇ ਵਿੱਚ ਮੌਜੂਦਾ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕੀਤਾ ਜਾ ਸਕੇ। ਇਹ ਸੂਚੀ ਹਰ ਸਾਲ ਦੋ ਵਾਰ ਅਪਡੇਟ ਕੀਤੀ ਜਾਂਦੀ ਹੈ, ਜੇਕਰ ਕਿਸੇ ਵਿਦੇਸ਼ੀ ਉਮੀਦਵਾਰ ਨੂੰ ਅਜਿਹੀ ਨੌਕਰੀ ਦੀ ਪੇਸ਼ਕਸ਼ ਮਿਲਦੀ ਹੈ ਜੋ ਯੂਨੀਵਰਸਿਟੀ ਪੱਧਰ ਦੀ ਸਿੱਖਿਆ ਦੀ ਮੰਗ ਕਰਦੀ ਹੋਵੇ ਅਤੇ ਉਹ ਨੌਕਰੀ ਪੋਜ਼ਿਟਿਵ ਲਿਸਟ ਦੇ ਵਿੱਚ ਵੀ ਸ਼ਾਮਲ ਹੋਵੇ, ਤਾਂ ਉੱਚ ਸਿੱਖਿਆ ਪ੍ਰਾਪਤ ਲੋਕਾਂ ਦੇ ਲਈ ਬਣਾਈ ਗਈ ਸਕੀਮ ਦੇ ਤਹਿਤ ਨਿਵਾਸ ਅਤੇ ਵਰਕ ਪਰਮਿਟ ਦੇ ਲਈ ਅਰਜ਼ੀ ਦੇ ਸਕਦਾ ਹੈ। ਇਸ ਲਈ ਲਾਜ਼ਮੀ ਹੈ ਕਿ ਉਮੀਦਵਾਰ ਦੀ ਸਿੱਖਿਆ ਨੌਕਰੀ ਦੇ ਨਾਲ ਸਿੱਧੇ ਤੌਰ ਤੇ ਸੰਬੰਧਿਤ ਹੋਵੇ। ਇਸੇ ਤਰ੍ਹਾਂ ਜੇਕਰ ਕਿਸੇ ਵਿਦੇਸ਼ੀ ਕਾਮੇ ਨੂੰ ਹੁਨਰਮੰਦ ਪੇਸ਼ਿਆਂ ਦੀ ਪੋਜ਼ਿਟਿਵ ਲਿਸਟ ਵਿੱਚ ਸ਼ਾਮਲ ਕਿਸੇ ਨੌਕਰੀ ਦੀ ਪੇਸ਼ਕਸ਼ ਮਿਲਦੀ ਹੈ, ਤਾਂ ਉਹ ਵੀ ਇਸ ਸਕੀਮ ਦੇ ਅਧੀਨ DENMARK ਦੇ ਵਿੱਚ ਕੰਮ ਕਰਨ ਲਈ ਯੋਗ ਮੰਨਿਆ ਜਾਂਦਾ ਹੈ। S I R I ਨੇ ਹਾਲ ਹੀ ਦੇ ਦੋ ਹਜ਼ਾਰ ਪੱਚੀ ਦੀ ਤੀਜੀ ਤਿਮਾਹੀ ਤੇ ਆਮਦਨ ਸੰਬੰਧੀ ਅੰਕੜੇ ਵੀ ਅਪਡੇਟ ਕੀਤੇ ਨੇ, ਜੋ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਜਮ੍ਹਾਂ ਹੋਣ ਵਾਲੀਆਂ ਅਰਜ਼ੀਆਂ ਉੱਤੇ ਲਾਗੂ ਹੋਣਗੇ। ਜਿੱਥੇ ਨੌਕਰੀ ਕਿਸੇ ਸਮੂਹਿਕ ਸਮਝੌਤੇ ਦੇ ਅਧੀਨ ਨਹੀਂ ਆਉਂਦੀ, ਉੱਥੇ S I R I ਜਾਂਚ ਕਰੇਗਾ ਕਿ ਤਨਖਾਹ ਡੈਨਿਸ਼ ਮਿਆਰਾਂ ਦੇ ਅਨੁਸਾਰ ਹੈ ਜਾਂ ਫਿਰ ਨਹੀਂ, ਜੋ ਲਗਭਗ ਚੁਹੱਤਰ ਹਜ਼ਾਰ ਨੌ ਸੌ ਅਠਵੰਜਾ ਡੈਨਿਸ਼ ਕ੍ਰੋਨਰ ਮੰਨੀ ਗਈ ਹੈ। ਇਸ ਲਈ DENMARK ਦੇ ਵਿੱਚ ਕੰਮ ਕਰਨ ਦੇ ਇੱਛੁਕ ਵਿਦੇਸ਼ੀ ਉਮੀਦਵਾਰਾਂ ਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਉਹ ਆਪਣੀ ਯੋਗਤਾਵਾਂ, ਨੌਕਰੀ ਦੀ ਪੇਸ਼ਕਸ਼ ਅਤੇ ਨਵੀਂ ਪੋਜ਼ਿਟਿਵ ਲਿਸਟ ਦੀ ਪੂਰੀ ਜਾਣਕਾਰੀ ਲੈ ਕੇ ਹੀ ਅਰਜ਼ੀ ਦੇਣ। DENMARK ਸਰਕਾਰ ਨੇ ਸਾਲ ਦੋ ਹਜ਼ਾਰ ਛੱਬੀ ਦੇ ਲਈ ਆਪਣੀਆਂ ਪੋਜ਼ਿਟਿਵ ਲਿਸਟ ਸਕੀਮਾਂ ਨੂੰ ਅਪਡੇਟ ਕਰ ਦਿੱਤਾ ਹੈ।
ਇਹ ਨਵੇਂ ਨਿਯਮ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣਗੇ। ਇਸ ਅਪਡੇਟ ਦੇ ਤਹਿਤ ਉੱਚ ਸਿੱਖਿਆ ਪ੍ਰਾਪਤ ਅਤੇ ਹੁਨਰਮੰਦ ਵਿਦੇਸ਼ੀ ਕਾਮਿਆਂ ਦੇ ਲਈ ਯੋਗ ਨੌਕਰੀਆਂ ਦੇ ਸਿਰਲੇਖ ਦੀ ਗਿਣਤੀ ਵਿੱਚ ਹਲਕੀ ਕਮੀ ਕੀਤੀ ਗਈ ਹੈ। DENMARK ਦੇ ਵਿੱਚ ਵਿਦੇਸ਼ੀ ਨਾਗਰਿਕ ਜੋ ਨਿਵਾਸ ਅਤੇ ਵਰਕ ਪਰਮਿਟ ਲਈ ਅਰਜ਼ੀ ਦੇਣਾ ਚਾਹੁੰਦੇ ਨੇ, ਉਹਨਾਂ ਨੂੰ ਡੈਨਿਸ਼ ਸਰਕਾਰ ਦੇ ਵੱਲੋਂ ਤੈਅ ਕੀਤੇ ਗਏ ਰੁਜ਼ਗਾਰ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਹੈ। ਜੇਕਰ ਕਿਸੇ ਵਿਦੇਸ਼ੀ ਕਾਮੇ ਨੂੰ ਪੋਜ਼ਿਟਿਵ ਲਿਸਟ ਦੇ ਵਿੱਚ ਸ਼ਾਮਲ ਕਿਸੇ ਨੌਕਰੀ ਦੀ ਪੇਸ਼ਕਸ਼ ਮਿਲਦੀ ਹੈ, ਤਾਂ ਉਹ ਇਸ ਸਕੀਮ ਦੇ ਤਹਿਤ DENMARK ਦੇ ਵਿੱਚ ਰਹਿਣ ਅਤੇ ਕੰਮ ਕਰਨ ਦੇ ਲਈ ਯੋਗ ਮੰਨਿਆ ਜਾਂਦਾ ਹੈ। Danish Agency for International Recruitment and Integration, ਜਿਸ ਨੂੰ S I R I ਕਿਹਾ ਜਾਂਦਾ ਹੈ, ਉਸਨੇ ਦੱਸਿਆ ਕਿ ਦੋ ਹਜ਼ਾਰ ਛੱਬੀ ਦੇ ਲਈ ਨਵੀਂ ਪੋਜ਼ਿਟਿਵ ਲਿਸਟ ਵਿੱਚ ਉੱਚ ਸਿੱਖਿਆ ਪ੍ਰਾਪਤ ਲੋਕਾਂ ਦੇ ਲਈ ਇੱਕ ਸੌ ਚੁਰਾਸੀ ਨੌਕਰੀਆਂ ਦੇ ਸਿਰਲੇਖ, ਜਦਕਿ ਹੁਨਰਮੰਦ ਕੰਮ ਦੇ ਲਈ ਸਤਵੰਜਾ ਨੌਕਰੀਆਂ ਦੇ ਸਿਰਲੇਖ ਸ਼ਾਮਲ ਕੀਤੇ ਗਏ ਨੇ। ਇਹ ਗਿਣਤੀ ਪਿਛਲੇ ਅਪਡੇਟ ਦੇ ਮੁਕਾਬਲੇ ਕੁਝ ਘੱਟ ਹੈ ਤੇ S I R I ਦੇ ਵੱਲੋਂ ਜੁਲਾਈ ਦੋ ਹਜ਼ਾਰ ਪੱਚੀ ਵਿੱਚ ਕੀਤੇ ਗਏ ਅਪਡੇਟ ਦੇ ਦੌਰਾਨ ਉੱਚ ਸਿੱਖਿਆ ਵਾਲਿਆਂ ਦੇ ਲਈ ਇੱਕ ਸੌ ਨੱਬੇ ਅਤੇ ਹੁਨਰਮੰਦ ਕਾਮਿਆਂ ਦੇ ਲਈ ਪੈਂਹਠ ਨੌਕਰੀਆਂ ਦੀ ਪੇਸ਼ਕਸ਼ ਸੀ। ਹੁਣ ਨਵੇਂ ਅਪਡੇਟ ਦੇ ਵਿੱਚ ਇਹ ਗਿਣਤੀ ਘਟਾਈ ਗਈ ਹੈ, ਜਿਸ ਦਾ ਮੁੱਖ ਕਾਰਨ ਕੁਝ ਪੇਸ਼ਿਆਂ ਦੇ ਵਿੱਚ ਮਜ਼ਦੂਰਾਂ ਦੀ ਘਾਟ ਦਾ ਘਟਣਾ ਅਤੇ ਪੁਰਾਣੀਆਂ ਪੋਜੀਸ਼ਨਾਂ ਦਾ ਸੂਚੀ ਤੋਂ ਹਟਣਾ ਦੱਸਿਆ ਜਾ ਰਿਹਾ ਹੈ। DENMARK ਦੀ ਪੋਜ਼ਿਟਿਵ ਲਿਸਟ ਦਾ ਮੁੱਖ ਮਕਸਦ ਉਹ ਵਿਦੇਸ਼ੀ ਨਾਗਰਿਕ ਨੇ ਜੋ ਉੱਚ ਤਜਰਬੇ ਅਤੇ ਖਾਸ ਹੁਨਰ ਰੱਖਦੇ ਨੇ, ਤਾਂ ਜੋ ਦੇਸ਼ ਦੇ ਵਿੱਚ ਮੌਜੂਦਾ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕੀਤਾ ਜਾ ਸਕੇ। ਇਹ ਸੂਚੀ ਹਰ ਸਾਲ ਦੋ ਵਾਰ ਅਪਡੇਟ ਕੀਤੀ ਜਾਂਦੀ ਹੈ। ਜੇਕਰ ਕਿਸੇ ਵਿਦੇਸ਼ੀ ਉਮੀਦਵਾਰ ਨੂੰ ਅਜਿਹੀ ਨੌਕਰੀ ਦੀ ਪੇਸ਼ਕਸ਼ ਮਿਲਦੀ ਹੈ ਜੋ ਯੂਨੀਵਰਸਿਟੀ ਪੱਧਰ ਦੀ ਸਿੱਖਿਆ ਦੀ ਮੰਗ ਕਰਦੀ ਹੋਵੇ ਅਤੇ ਉਹ ਨੌਕਰੀ ਪੋਜ਼ਿਟਿਵ ਲਿਸਟ ਦੇ ਵਿੱਚ ਵੀ ਸ਼ਾਮਲ ਹੋਵੇ, ਤਾਂ ਉੱਚ ਸਿੱਖਿਆ ਪ੍ਰਾਪਤ ਲੋਕਾਂ ਦੇ ਲਈ ਬਣਾਈ ਗਈ ਸਕੀਮ ਦੇ ਤਹਿਤ ਨਿਵਾਸ ਅਤੇ ਵਰਕ ਪਰਮਿਟ ਦੇ ਲਈ ਅਰਜ਼ੀ ਦੇ ਸਕਦਾ ਹੈ। ਇਸ ਲਈ ਲਾਜ਼ਮੀ ਹੈ ਕਿ ਉਮੀਦਵਾਰ ਦੀ ਸਿੱਖਿਆ ਨੌਕਰੀ ਦੇ ਨਾਲ ਸਿੱਧੇ ਤੌਰ ਤੇ ਸੰਬੰਧਿਤ ਹੋਵੇ। ਇਸੇ ਤਰ੍ਹਾਂ ਜੇਕਰ ਕਿਸੇ ਵਿਦੇਸ਼ੀ ਕਾਮੇ ਨੂੰ ਹੁਨਰਮੰਦ ਪੇਸ਼ੇ ਦੀ